ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਬੜੇ ਚਾਵਾਂ ਦੇ ਨਾਲ ਮਾਪਿਆਂ ਨੇ ਆਪਣੇ ਇਕਲੌਤੇ ਪੁੱਤ ਨੂੰ ਵਿਦੇਸ਼ ਭੇਜਿਆ ਸੀਗਾ, ਕੈਨੇਡਾ ਭੇਜਿਆ ਸੀਗਾ। ਪਿਤਾ ਨੇ ਕੜੀ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਪੁੱਤ ਨੂੰ ਚਾਵਾਂ ਦੇ ਨਾਲ ਵਿਦੇਸ਼ੀ ਧਰਤੀ ਤੇ ਭੇਜਿਆ, ਜਿੱਥੇ ਪੁੱਤ ਨੇ ਵੀ ਪੂਰੇ ਪਰਿਵਾਰ ਦਾ ਮਾਣ ਰੱਖਿਆ, ਡਿਗਰੀ ਹਾਸਲ ਕੀਤੀ ਵਿਦੇਸ਼ੀ ਧਰਤੀ ਤੇ ਜਾ ਕੇ, ਤਾਂ ਉੱਥੇ ਵਰਕ ਪਰਮਿਟ ਵੀ ਹਾਸਲ ਕਰ ਲਿਆ। ਪਰ ਇੱਕ ਦੁਖਦਾਈ ਖਬਰ ਸਾਹਮਣੇ ਹੁਣ ਨਿਕਲ ਕੇ ਆਈ ਹੈ, ਜਿੱਥੇ ਇਸ ਪੰਜਾਬੀ ਨੌਜਵਾਨ ਦੀ ਜਾਨ ਚਲੀ ਗਈ ਹੈ। ਇੱਕ ਦਰਦਨਾਕ ਹਾਦਸਾ ਵਾਪਰਦਾ ਹੈ ਤਾਂ ਉਸ ਹਾਦਸੇ ਦੇ ਵਿੱਚ ਇਸ ਪੰਜਾਬੀ ਨੌਜਵਾਨ ਦੀ ਜਾਨ ਚਲੀ ਗਈ ਹੈ। ਤਾਂ ਸਮਾਣਾ ਦਾ ਇਹ ਰਹਿਣ ਵਾਲਾ ਸੀਗਾ। ਤਾਂ ਜਿਵੇਂ ਹੀ ਇਹ ਖਬਰ ਘਰ ਪਹੁੰਚਦੀ ਹੈ, ਘਰ ਦੇ ਵਿੱਚ ਮਾਤਮ ਛਾ ਜਾਂਦਾ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਤਾਂ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ, ਆਪਣੇ ਪੁੱਤ ਦਾ ਨਾਂ ਲੈ ਲੈ ਕੇ ਆਵਾਜ਼ਾਂ ਮਾਰ ਰਹੀ ਹੈ, ਬੇਸੁੱਧ ਹੋ ਰਹੀ ਹੈ ਬਾਰ-ਬਾਰ। ਇਕਲੌਤਾ ਪੁੱਤ ਸੀਗਾ। ਤਾਂ ਸਮਾਣਾ ਦਾ ਇਹ ਮੁੰਡਾ ਰਹਿਣ ਵਾਲਾ ਸੀਗਾ, ਜਿਹਨੇ 12ਵੀਂ ਇੱਥੋਂ ਪਾਸ ਕੀਤੀ ਤੇ 12ਵੀਂ ਪਾਸ ਕਰਨ ਤੋਂ ਬਾਅਦ ਕੈਨੇਡਾ ਚਲਾ ਗਿਆ। ਪਿਤਾ ਨੇ ਵੀ ਕੜੀ ਮਿਹਨਤ ਕੀਤੀ, ਪੁੱਤ ਕਹਿੰਦਾ ਸੀ ਵਿਦੇਸ਼ੀ ਧਰਤੀ ਤੇ ਜਾਣਾ ਹੈ ਪਿਤਾ ਜੀ, ਤਾਂ ਪਿਤਾ ਨੇ ਮਿਹਨਤ ਕੀਤੀ, ਮਿਹਨਤ ਕਰਕੇ ਇਸ ਮੁੰਡੇ ਨੂੰ, ਆਪਣੇ ਪੁੱਤ ਨੂੰ ਵਿਦੇਸ਼ੀ ਧਰਤੀ ਤੇ ਭੇਜਿਆ, ਜਿੱਥੇ ਪੁੱਤ ਨੇ ਵੀ ਆਪਣੇ ਮਾਪਿਆਂ ਦਾ ਪੂਰਾ ਮੁੱਲ ਤਾਰਿਆ, ਜਿੱਥੇ ਉਹਨੇ ਡਿਗਰੀ ਹਾਸਲ ਕੀਤੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸੇ ਨੌਜਵਾਨ ਦੀਆਂ ਨੇ, ਜਿਹੜਾ ਵਿਦੇਸ਼ੀ ਧਰਤੀ ਤੇ ਗਿਆ ਸੀ, ਮਾਪਿਆਂ ਦੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਪਹੁੰਚਿਆ ਸੀਗਾ ਵਿਦੇਸ਼ੀ ਧਰਤੀ ਤੇ, ਉੱਥੇ ਡਿਗਰੀ ਹਾਸਲ ਕਰਦਾ ਹੈ। ਉਸ ਤੋਂ ਬਾਅਦ ਇਸ ਨੂੰ ਵਰਕ ਪਰਮਿਟ ਵੀ ਮਿਲ ਗਿਆ ਸੀਗਾ, ਤਾਂ ਕੰਮ ਵੀ ਵਧੀਆ ਕਰਨ ਲੱਗ ਗਿਆ ਸੀਗਾ, ਪਰਿਵਾਰ ਵੀ ਪੂਰਾ ਖੁਸ਼ ਸੀਗਾ। ਪਰ ਇੱਕ ਵਾਪਰੇ ਸੜਕ ਹਾਦਸੇ ਨੇ ਇਸ ਮੁੰਡੇ ਦੀ ਜਾਨ ਲੈ ਲਈ। ਤਾਂ ਕੰਵਰਪਾਲ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ। ਤਾਂ ਦੱਸ ਦਈਏ ਕਿ 12ਵੀਂ ਪਾਸ ਕਰਨ ਤੋਂ ਬਾਅਦ ਪਿਤਾ ਨੇ ਇਸ ਨੂੰ ਕੈਨੇਡਾ ਭੇਜ ਦਿੱਤਾ, ਜਿੱਥੇ ਇਸਨੇ ਮੁੰਡੇ ਨੇ ਵੀ ਕੜੀ ਮਿਹਨਤ ਕੀਤੀ। ਮਾਪਿਆਂ ਨੇ ਤਾਂ ਕੜੀ ਮਿਹਨਤ ਕਰਕੇ ਇਹਨੂੰ ਵਿਦੇਸ਼ੀ ਧਰਤੀ ਤੇ ਭੇਜਿਆ ਹੀ ਆਪਣੇ ਪੁੱਤ ਨੂੰ, ਉੱਥੇ ਪੁੱਤ ਨੇ ਵੀ ਪੂਰਾ ਮੁੱਲ ਤਾਰਿਆ, ਬੜੀ ਮਿਹਨਤ ਕੀਤੀ ਤਾਂ ਡਿਗਰੀ ਹਾਸਲ ਕੀਤੀ। ਡਿਗਰੀ ਹਾਸਲ ਕਰਨ ਤੋਂ ਬਾਅਦ ਉੱਥੋਂ ਦਾ ਵਰਕ ਪਰਮਿਟ ਵੀ ਲੈ ਲਿਆ। ਤਾਂ 12ਵੀਂ ਪਾਸ ਕਰਨ ਤੋਂ ਬਾਅਦ ਦੱਸ ਦਈਏ ਕਿ ਇਹ ਚੰਗੇ ਭਵਿੱਖ ਲਈ ਵਿਦੇਸ਼ੀ ਧਰਤੀ ਤੇ ਗਿਆ ਸੀਗਾ। ਤਾਂ ਜਦੋਂ 21 ਤਰੀਕ ਨੂੰ ਕੰਮ ਤੇ ਜਾ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਵੱਡਾ ਭਾਣਾ ਵਾਪਰ ਗਿਆ। ਇੱਕ ਖੜੇ ਟਰਾਲੇ ਦੇ ਵਿੱਚ ਇਸ ਮੁੰਡੇ ਦੀ ਕਾਰ ਜਿਹੜੀ ਸੀਗੀ, ਜਿੱਥੇ ਸਵਾਰ ਹੋ ਕੇ ਕੰਮ ਤੇ ਜਾ ਰਿਹਾ ਸੀਗਾ, ਉਹ ਟਕਰਾ ਜਾਂਦੀ ਹੈ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਪਹਿਲਾਂ ਤਾਂ ਇਹ ਮੁੰਡਾ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਇਸ ਦੀ ਮੌਤ ਹੋ ਗਈ। ਜਿਵੇਂ ਹੀ ਇਹ ਖਬਰ ਘਰ ਪਹੁੰਚੀ ਤਾਂ ਘਰ ਦੇ ਵਿੱਚ ਮਾਤਮ ਛਾ ਗਿਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੰਵਰਪਾਲ ਸਿੰਘ ਇਸ ਮੁੰਡੇ ਦਾ ਨਾਮ ਹੈ, ਤਾਂ ਜੋ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ, ਤਾਂ ਚੰਗੇ ਭਵਿੱਖ ਦੇ ਲਈ ਵਿਦੇਸ਼ੀ ਧਰਤੀ ਤੇ ਗਿਆ ਸੀ, ਜਿੱਥੇ ਇਹਨੇ ਆਪਣੀ ਸਿੱਖਿਆ ਪੂਰੀ ਕੀਤੀ। ਉਸ ਤੋਂ ਬਾਅਦ ਵਰਕ ਪਰਮਿਟ ਉੱਥੋਂ ਦਾ ਹਾਸਲ ਕਰ ਲਿਆ। ਤਾਂ ਮਾਪਿਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਸੀਗੀ ਕਿ ਉਹਨਾਂ ਦਾ ਪੁੱਤ ਹੁਣ ਸੈੱਟ ਹੋ ਗਿਆ ਹੈ, ਕੜੀ ਮਿਹਨਤ ਕੀਤੀ ਹੈ, ਡਿਗਰੀ ਹਾਸਲ ਕੀਤੀ ਹੈ। ਤਾਂ ਡਿਗਰੀ ਹਾਸਲ ਕਰਨ ਤੋਂ ਬਾਅਦ ਵਰਕ ਪਰਮਿਟ ਇਹਨੂੰ ਮਿਲ ਗਿਆ ਸੀ, ਪਰਿਵਾਰ ਪੂਰਾ ਖੁਸ਼ ਸੀਗਾ। ਪਰ ਇਹ ਨਹੀਂ ਪਤਾ ਸੀਗਾ ਕਿ ਇਦਾਂ ਦਾ ਭਾਣਾ ਵਾਪਰ ਜਾਵੇਗਾ।
ਖੁਸ਼ੀ ਹੈ, ਇਹ ਖੁਸ਼ੀ ਗਮ ਦੇ ਵਿੱਚ ਤਬਦੀਲ ਹੋ ਜਾਵੇਗੀ। ਪਰਿਵਾਰ ਨੇ ਕਦੇ ਵੀ ਨਹੀਂ ਇਹ ਸੋਚਿਆ ਸੀਗਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸੇ ਮੁੰਡੇ ਦੀਆਂ ਜਿਨੇ ਕੜੀ ਮਿਹਨਤ ਕੀਤੀ, ਆਪਣੇ ਮਾਪਿਆਂ ਦਾ ਮੁੱਲ ਉੱਥੇ ਵਿਦੇਸ਼ੀ ਧਰਤੀ ਤੇ ਤਾਰਿਆ ਜਿਨੇ। ਤਾਂ ਅੱਜ ਹਰ ਇੱਕ ਦੀ ਅੱਖ ਦੇ ਵਿੱਚ ਹੰਝੂ ਹੈ, ਮਾਪੇ ਹੈ, ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਜਿਹੜਾ ਮ੍ਰਿਤਕ ਨੌਜਵਾਨ ਹੈ ਕੰਵਰਪਾਲ ਸਿੰਘ, ਉਸਦੇ ਪਿਤਾ ਪੀਆਰਟੀਸੀ ਡਿਪੂ ਦੇ ਵਿੱਚ ਕੰਮ ਕਰਦੇ ਨੇ, ਪਟਿਆਲਾ ਦੇ ਪੀਆਰਟੀਸੀ ਡਿਪੂ ਦੇ ਵਿੱਚ ਕੰਮ ਕਰਦੇ ਨੇ। ਤਾਂ 4 ਕਿੱਲੇ ਉਹਨਾਂ ਦੇ ਕੋਲ ਜ਼ਮੀਨ ਹੈ। ਤਾਂ ਕੜੀ ਮਿਹਨਤ ਕਰਕੇ ਉਹਨਾਂ ਨੇ ਆਪਣੇ ਪੁੱਤ ਨੂੰ ਵਿਦੇਸ਼ੀ ਧਰਤੀ ਤੇ ਭੇਜਿਆ ਸੀਗਾ, ਬੜੇ ਚਾਵਾਂ ਦੇ ਨਾਲ ਭੇਜਿਆ ਸੀਗਾ। ਇਕਲੌਤਾ ਮਾਪਿਆਂ ਦਾ ਪੁੱਤ ਸੀਗਾ, ਤਾਂ ਉਸ ਨੂੰ ਜਦੋਂ ਵਿਦੇਸ਼ੀ ਧਰਤੀ ਤੇ ਭੇਜਿਆ ਤਾਂ ਉਹਨੇ ਵੀ ਮੁੱਲ ਤਾਰਿਆ ਆਪਣੇ ਮਾਪਿਆਂ ਦਾ, ਡਿਗਰੀ ਹਾਸਲ ਕੀਤੀ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀਗਾ। ਇੱਕ ਭਾਣਾ ਵਾਪਰਦਾ ਹੈ ਜਿਸ ਤੋਂ ਬਾਅਦ ਇਸ ਮੁੰਡੇ ਦੀ ਜਾਨ ਚਲੀ ਗਈ ਹੈ। ਤਾਂ ਮਾਂ ਤਾਂ ਬੇਸੁੱਧ ਹੋ ਰਹੀ ਹੈ, ਬਾਰ-ਬਾਰ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ। ਤਾਂ ਮਾਪਿਆਂ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ।